ਆ ਸਮੁੰਦਰ ਦੀਆਂ ਲਹਿਰਾਂ ਤੇ ਸਮੁੰਦਰ ਦੇ ਵਿੱਚ ਬਹੁਤ ਫਰਕ ਹੈ ਦੋਸਤੋ। ਲਹਿਰ ਕਦੀ ਸਮੁੰਦਰ ਨਹੀਂ ਹੁੰਦੀ ਤਾਂ ਸਮੁੰਦਰ ਕਦੀ ਲਹਿਰ ਨਹੀਂ ਹੁੰਦਾ। ਬਹੁਤ ਸੋਹਣੇ ਕਿਸੇ ਰਾਈਟਰ ਨੇ ਲਿਖਿਆ, ਉਹ ਕਹਿੰਦਾ, ਲਹਿਰਾਂ ਨੇ ਸਮੁੰਦਰ ਨੂੰ ਪੁੱਛਿਆ ਕਿ ਅਸੀਂ ਵੀ ਤੇਰੇ ਵਰਗੀਆਂ ਬਣਨਾ ਚਾਹੁੰਦੀਆਂ ਆ। ਤਾਂ ਸਮੁੰਦਰ ਦਾ ਬਹੁਤ ਸੋਹਣਾ ਜਵਾਬ ਸੀ ਉਹਨਾਂ ਲਹਿਰਾਂ ਨੂੰ। ਉਹ ਕਹਿੰਦਾ, ਬਹੁਤ ਆਸਾਨੀ ਦੇ ਨਾਲ ਤੁਸੀਂ ਸਮੁੰਦਰ ਬਣ ਸਕਦੀਆਂ ਆ ਅਗਰ ਤੁਸੀਂ ਠਹਿਰਾਓ ਦੇ ਵਿੱਚ ਆ ਜਾਓ, ਠਹਿਰ ਜਾਓ। ਤੁਸੀਂ ਮੂਵ ਹੀ ਹੁੰਦੀਆਂ ਰਹਿੰਦੀਆਂ ਆ, ਇਸ ਕਰਕੇ ਤੁਸੀਂ ਲਹਿਰਾਂ ਆ ਤੇ ਮੈਂ ਸਮੁੰਦਰ ਆ। ਜਦੋਂ ਲਹਿਰਾਂ ਇਹ ਠਹਿਰਾਓ ਦੇ ਵਿੱਚ ਆ ਜਾਣ, ਹਿੱਲਣਾ ਜੁਲਣਾ ਬੰਦ ਕਰ ਦੇਣ, ਮੂਵਮੈਂਟਸ ਆਪਣੀਆਂ ਬੰਦ ਕਰ ਦੇਣ, ਤਾਂ ਤੁਸੀਂ ਯਕੀਨ ਕਰਿਓ ਇਹ ਲਹਿਰਾਂ ਵੀ ਸਮੁੰਦਰ ਬਣ ਜਾਣੀਆਂ। ਏਦਾਂ ਮੇਰੀ ਜਾਂ ਤੁਹਾਡੀ ਜ਼ਿੰਦਗੀ ਹੋ ਸਕਦੀ ਆ। ਜਿੰਨਾ ਚਿਰ ਅਸੀਂ ਪ੍ਰਮਾਤਮਾ ਦੇ ਭਾਣੇ 'ਚ ਨਹੀਂ ਰਹਿੰਦੇ, ਜਿੰਨਾ ਚਿਰ ਸਾਡੇ ਕੋਲ ਜੋ ਕੁਝ ਹੈਗਾ ਉਹਦੇ ਵਿੱਚ ਸਬਰ ਸੰਤੋਖ ਨਹੀਂ ਰੱਖਦੇ, ਅਸੀਂ ਲਹਿਰਾਂ ਹੀ ਆ, ਅਸੀਂ ਭਟਕਦੇ ਹੀ ਰਹਿਣਾ, ਅਸੀਂ ਕਦੀ ਪਰਮਾਤਮਾ ਨਹੀਂ ਬਣ ਸਕਦੇ। ਪਰਮਾਤਮਾ ਕਹਿੰਦਾ, ਅਗਰ ਤੁਸੀਂ ਪਰਮਾਤਮਾ ਬਣਨਾ ਚਾਹੁੰਦੇ ਆ ਤਾਂ ਮੇਰੇ ਵਰਗੇ ਬਣਨਾ ਪੈਣਾ, ਜਾਤਾਂ ਪਾਤਾਂ ਤੋਂ ਪਰੇ ਹੋਣਾ ਪੈਣਾ, ਕਿਉਂਕਿ ਪਰਮਾਤਮਾ ਦੀ ਕੋਈ ਜਾਤ ਨਹੀਂ ਹੁੰਦੀ, ਪਰਮਾਤਮਾ ਦੀ ਕੋਈ ਕਾਸਟ ਨਹੀਂ ਹੁੰਦੀ, ਪਰਮਾਤਮਾ ਇੱਕ ਮਿੱਕ ਆ। ਪਰਮਾਤਮਾ ਦੀ ਕੋਈ ਰੰਗ ਨਸਲ ਨਹੀਂ ਹੁੰਦੀ। ਪਰਮਾਤਮਾ ਜਿੱਦਾਂ ਇੱਕ ਆ, ਇਹਦਾ ਰੰਗ ਰੂਪ ਰੇਖ ਕੋਈ ਨਹੀਂ, ਇਹਦਾ ਆਕਾਰ ਕੋਈ ਨਹੀਂ, ਤਦ ਇਹਨੂੰ ਨਿਰਾਕਾਰ ਕਿਹਾ ਗਿਆ। ਜਿੰਨਾ ਚਿਰ ਸਾਡੇ ਵਿੱਚ ਇਹ ਬਦਲਾਅ ਨਹੀਂ ਆਉਂਦਾ, ਅਸੀਂ ਸਾਰੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਬਰਾਬਰਤਾ ਦੇ ਨਾਲ ਨਹੀਂ ਦੇਖਦੇ, ਅਸੀਂ ਵੀ ਪਰਮਾਤਮਾ ਨਹੀਂ ਬਣ ਸਕਦੇ। ਅਸੀਂ ਵੀ ਇਹਨਾਂ ਲਹਿਰਾਂ ਦੇ ਵਾਂਗੂ ਬਸ ਕਦੀ ਇੱਥੇ ਕਦੀ ਉੱਥੇ, ਬਸ ਭਟਕਦੇ ਹੀ ਰਹਿਣਾ। ਰੱਬ ਰਾਖਾ।